ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂ ਜੀ ਐਲਬਰਟ ਮਿਊਜ਼ੀਅਮ ਦੇ ਵਿੱਚ ਤੇ ਮੈਂ ਇਸ ਵਕਤ ਖੜਾ ਸਾਊਥ ਹਾਲ ਦੀ ਮੈਟਰੋ ਦੇ ਵਿੱਚ। ਤੇ ਜਿੱਦਾਂ ਤੁਹਾਨੂੰ ਪਤਾ ਕਿ ਇੱਕ ਬੰਦਾ ਮੇਰੇ ਨਾਲ ਸੀ ਕੱਲ੍ਹ, ਤੁਸੀਂ ਵੀਡੀਓ 'ਚ ਦੇਖਿਆ ਹੋਣਾ। ਕਿਹੜਾ ਬੰਦਾ ਸੀ, ਦਿਖਾਵਾਂ? ਇਹਨੇ ਅੱਜ ਬੈਗ ਚੱਕਿਆ ਹੋਇਆ ਹੈਗਾ। ਇਹ ਬਿਹਾਈਂਡ ਦਾ ਸੀਨ ਹੈਗਾ ਵੈਸੇ, ਮਾਈਂਡ ਨਾ ਕਰਿਓ। ਵਿਕਟੋਰੀਆ ਐਂਡ ਐਲਬਰਟ ਮਿਊਜ਼ੀਅਮ, ਜਿਹੜਾ ਕਿ ਇੰਗਲੈਂਡ ਦੇ ਨੀਸ ਬ੍ਰਿਜ ਦੇ ਕੋਲੇ ਹੈਗਾ, ਤੇ ਇਹ ਦੋਸਤੋ 1852 ਦੇ ਵਿੱਚ ਬਣਾਇਆ ਗਿਆ ਸੀਗਾ ਤੇ ਉਸ ਟਾਈਮ ਇਹਦਾ ਨਾਮ ਸੀਗਾ ਜਿਹੜਾ ਦਾ ਰਾਇਲ ਕਿੰਗਸਟਨ ਪੈਲੇਸ ਸੀਗਾ, ਬਟ 1857 ਈਸਵੀ ਦੇ ਵਿੱਚ ਇਹਦਾ ਨਾਮ ਬਦਲ ਕੇ ਵਿਕਟੋਰੀਆ ਐਂਡ ਐਲਬਰਟ ਮਿਊਜ਼ੀਅਮ ਨਾਮ ਰੱਖਤਾ ਸੀਗਾ। ਤੇ ਇਹਦੇ ਵਿੱਚ 2.8 ਮਿਲੀਅਨ ਜਿਹੜੀਆਂ ਆਈਟਮਸ ਨੇਗੀਆਂ, ਉਹ ਦੁਨੀਆ ਦੇ ਵੱਖ-ਵੱਖ ਥਾਵਾਂ ਤੋਂ ਲੁੱਟ ਖਸੁੱਟ ਕਰਕੇ ਲਿਆ ਕੇ ਇਸ ਜਗ੍ਹਾ ਦੇ ਉੱਤੇ ਰੱਖੀਆਂ ਹੋਈਆਂ ਨੇਗੀਆਂ। ਤੇ ਹੁਣ ਚੱਲਦੇ ਹਾਂ ਜੀ ਆਪਾਂ ਅੰਦਰ, ਤੁਹਾਨੂੰ ਦਿਖਾਉਂਦੇ ਹਾਂ ਵਿਕਟੋਰੀਆ ਐਂਡ ਐਲਬਰਟ ਮਿਊਜ਼ੀਅਮ। ਜੁੜੇ ਰਹੋ ਵੀਡੀਓ ਦੇ ਨਾਲ। ਦੋਸਤੋ, ਇਹ ਆ ਜੀ front gate Victoria and Albert Museum ਤੇ ਆਪਾਂ ਜਾ ਰਹੇ ਹਾਂ ਜੀ ਅੰਦਰ। ਮਿਊਜ਼ੀਅਮ ਦੇ ਅੰਦਰ ਆਉਂਦੇ ਸਾਰ ਹੀ ਦੋਸਤੋ ਇੱਕ ਵਿਲੱਖਣ ਤਰੀਕੇ ਦਾ ਜਿਹੜਾ ਆਰਕੀਟੈਕਟ ਆ, ਉਹ ਇੱਥੋਂ ਦੀਆਂ ਛੱਤਾਂ ਦੇ ਉੱਤੇ ਦੇਖਿਆ ਜਾ ਸਕਦਾ ਗਾ।
ਤੁਹਾਨੂੰ ਪਤਾ ਦੋਸਤੋ, ਇੰਗਲੈਂਡੀਆਂ ਨੇ ਤਕਰੀਬਨ ਪੂਰੀ ਦੁਨੀਆ ਤੇ ਰਾਜ ਕੀਤਾ। ਆਹ ਜਿਹੜੇ ਮੈਂ ਸੈਕਸ਼ਨ ਦੇ ਵਿੱਚ ਆਇਆ, ਇੱਥੇ 1350 ਤੋਂ ਲੈ ਕੇ 1600 ਤੱਕ ਯੂਰਪ ਦੀਆਂ ਕੁਝ ਕੰਟਰੀਆਂ ਤੋਂ ਸਮਾਨ ਚੱਕ ਕੇ ਇੱਥੇ ਲਿਆਂਦਾ ਹੋਇਆ। ਤੇ ਇਹ ਸਾਰਾ ਜਦੋਂ ਉਹਨਾਂ ਨੇ ਰਾਜ ਕੀਤਾ ਸੀਗਾ, ਉਦੋਂ ਹੀ ਲੁੱਟ ਖਸੁੱਟ ਕਹਿ ਲਓ, ਜਾਂ ਜਦੋਂ ਉਹ ਆਪਦਾ ਸ਼ਾਸਨ ਕਾਲ ਪੂਰਾ ਕਰਕੇ ਉੱਥੋਂ ਵਾਪਸ ਆਏ ਨੇ, ਉਦੋਂ ਆਪਣੇ ਨਾਲ ਆਉਂਦੇ ਹੋਏ ਸਾਰੀਆਂ ਚੀਜ਼ਾਂ ਲਿਆਏ। ਜਿਵੇਂ ਤੁਸੀਂ ਆਹ ਫਾਊਂਟਨ ਦੇਖ ਸਕਦੇ ਹੋ ਨਾ, ਇਹ ਫਾਊਂਟਨ ਤੇ ਤੁਸੀਂ ਦੇਖੋ ਕਿੰਨੀ ਵਧੀਆ ਤਰੀਕੇ ਨਾਲ ਮੀਨਾਕਾਰੀ ਕੀਤੀ ਹੋਈ ਹੈ ਜਾਂ ਕੁਛ ਹੋਰ ਆ। ਇਹ ਪਤੰਦਰਾਂ ਨੇ ਫਾਊਂਟੇਨ ਤੱਕ ਵੀ ਨਹੀਂ ਛੱਡਿਆ। ਲੱਕੜ ਦੇ ਉੱਤੇ ਤੁਸੀਂ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਜਿਹੜੀ ਮੀਨਾਕਾਰੀ ਆ ਨਾ, ਉਹ ਕੀਤੀ ਹੋਈ ਹੈ ਜੀ। ਬਾ ਕਮਾਲ ਮੀਨਾਕਾਰੀ ਹੈਗੀ ਇਹ।
ਇਹ ਹੈ ਜੀ ਉਸ ਵਕਤ ਦਾ ਰਾਜਾ ਤੇ ਉਹਦੀ ਸਮਾਧੀ ਤੋਂ ਜਿਹੜਾ ਪੱਥਰ ਲੱਗਿਆ ਸੀ, ਉਹ ਇੱਥੇ ਲਿਆ ਕੇ ਰੱਖਿਆ ਹੋਇਆ ਇਹਨਾਂ ਨੇ ਚੱਕ ਕੇ। ਤੇ ਉਸ ਤੋਂ ਬਾਅਦ ਜੀ ਜਿਹੜੇ ਲੋਕ ਸੀਗੇ, ਉਹਨਾਂ ਦੇ ਜਿਹੜੇ ਸਰੀਰਕ ਬਣਤਰ ਹੁੰਦੀ ਸੀਗੀ ਰਾਜੇ ਮਹਾਰਾਜਿਆਂ ਦੀ, ਕਿਰਪਾਨ ਦੇ ਨਾਲ, ਜਿਵੇਂ ਆ ਗਲਵਜ਼ ਪਾਏ ਹੋਏ ਨੇ, ਕਿਰਪਾਨ ਹਮੇਸ਼ਾ ਆਪਣੇ ਨਾਲ ਰੱਖਦੇ ਹੁੰਦੇ ਸੀਗੇ। ਤੇ ਖਾਸ ਗੱਲ ਇਹ ਹੈ ਕਿ ਇਹ ਕਿਰਪਾਨ ਦੇ ਉੱਤੇ ਵੀ ਕੁਝ ਜਿਹੜੇ ਅਕਸ਼ਰ ਨੇਗੇ, ਉਹ ਲਿਖੇ ਹੋਏ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਇਹ ਹੈਗਾ ਜੀ ਐਫੀਗੀ ਆਫ ਡੌਨ ਗ੍ਰਾਸੀਆ ਦੀ ਓਸੋਰੀਓ। ਇਹ 1499 ਤੋਂ ਲੈ ਕੇ 1505 ਤੱਕ ਇਹਦਾ ਜਿਹੜਾ ਸ਼ਾਸਨ ਕਾਲ ਰਿਹਾ ਹੈਗਾ। ਜਿਹੜੀ ਇਹ ਕਲਾਕ੍ਰਿਤੀ ਹੈ ਦੋਸਤੋ, ਇਹ ਸਪੇਨ ਤੋਂ ਚੱਕ ਕੇ ਲਿਆਂਦੀ ਹੋਈ ਹੈਗੀ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਗੋਰੇ ਨੇਗੇ, ਇਹਨਾਂ ਨੇ ਦੁਨੀਆ ਦੀ ਕੋਈ ਚੀਜ਼ ਨਹੀਂ ਛੱਡੀ। ਇਹਨਾਂ ਨੂੰ ਜਿੱਥੋਂ ਮਰਜ਼ੀ ਕੋਈ ਚੀਜ਼ ਮਿਲੀ ਇੰਗਲੈਂਡ ਵਾਲਿਆਂ ਨੂੰ, ਇਹਨਾਂ ਨੇ ਚੱਕ ਕੇ ਲਿਆ ਕੇ ਆਪਦੀ ਕੰਟਰੀ 'ਚ ਲੈ ਆਂਦੀ। ਤੇ ਅੱਜ ਇਹ ਮਿਊਜ਼ੀਅਮ ਦੇ ਵਿੱਚ, ਐਲਬਰਟ ਐਂਡ ਵਿਕਟੋਰੀਆ ਮਿਊਜ਼ੀਅਮ ਦੇ ਵਿੱਚ ਚੀਜ਼ਾਂ ਰੱਖ ਕੇ, ਸੋ ਉਹਨਾਂ ਨੂੰ ਲੋਕਾਂ ਦੇ ਲਈ ਇਹ ਰੱਖਿਆ ਗਿਆ ਤਾਂ ਕਿ ਲੋਕ ਜਿਹੜੇ ਆ ਕੇ ਇੰਗਲੈਂਡ ਦੇ ਵਿੱਚ ਆ ਕੇ ਚੀਜ਼ਾਂ ਨੂੰ ਦੇਖ ਸਕਣ।
ਥੋੜ੍ਹਾ ਜਿਹਾ ਹੋਰ ਅੰਦਰ ਆਉਂਦੇ ਆ ਤਾਂ ਦੇਖਣ ਨੂੰ ਮਿਲਦਾ ਹੈਗਾ ਜੀ, ਜਿਹੜੇ ਫਰਾਂਸ ਦੇ ਵਿੱਚ ਸੈਂਟ ਸੀਗੇ, ਜਿਵੇਂ ਸੈਂਟ ਐਨਾ ਤੇ ਉਹਨਾਂ ਦੇ ਜਿਹੜੇ ਹਸਬੈਂਡ ਸੀਗੇ, ਉਹਨਾਂ ਦੀ ਇੱਥੇ ਲਗਾਈ ਹੋਈ ਹੈਗੀ ਮੂਰਤੀ। ਤੁਸੀਂ ਦੇਖ ਸਕਦੇ ਹੋ ਜਿਹੜੀ ਮੀਨਾਕਾਰੀ ਆ ਨਾ ਦੋਸਤੋ, ਇਹ ਮੀਨਾਕਾਰੀ ਬਹੁਤ ਵੱਖਰੇ ਤਰੀਕੇ ਦੀ ਆ ਤੇ ਇਹ ਦੁਨੀਆ ਦੇ ਕੁਝ ਕੁ ਹਿੱਸਿਆਂ ਦੇ ਵਿੱਚ ਹੀ ਕੀਤੀ ਜਾਂਦੀ ਸੀਗੀ ਉਸ ਸਮੇਂ ਦੇ ਵਿੱਚ। ਇਹਦੇ ਵਿੱਚ ਕਿੰਨੇ ਡੂੰਘੇ ਤਰੀਕੇ ਨਾਲ ਜਿਹੜੀ ਨਕਾਸ਼ੀ ਹੈਗੀ ਉਹ ਕੀਤੀ ਹੋਈ ਹੈਗੀ। ਦੋਸਤੋ, ਜਿਹੜੇ ਚੀਨ ਵਾਲੇ ਨੇ, ਜਾਪਾਨ ਵਾਲੇ ਨੇ, ਬੁੱਧਿਜ਼ਮ ਨੂੰ ਬਹੁਤ ਜ਼ਿਆਦਾ ਮੰਨਦੇ ਨੇ ਤੇ ਬੁੱਧਿਜ਼ਮ ਦੀ ਜਿਹੜੀ ਇੱਥੇ ਸ਼ਰਾਈਨ ਆਗੀ ਉਹ ਵੀ ਰੱਖੀ ਹੋਈ, ਉਹ ਵੀ ਤੁਹਾਨੂੰ ਦਿਖਾਉਣਾ। ਤੁਸੀਂ ਦੇਖ ਸਕਦੇ ਹੋਗੇ ਕਿੰਨੇ ਵਧੀਆ ਤਰੀਕੇ ਨਾਲ ਜਿਹੜੀ ਬੁੱਧ ਦੀ ਮੂਰਤੀ ਹੈ ਤੇ ਸਿੰਘਾਸਣ ਹੈਗਾ, ਉਹਨੂੰ ਸ਼ਰਾਈਨ ਦੇ ਹਿਸਾਬ ਨਾਲ ਸੰਭਾਲ ਕੇ ਰੱਖਿਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋਗੇ ਬਹੁਤ ਸੋਹਣੀ ਚੀਜ਼ ਹੈਗੀ ਇਹ। ਦੋਸਤੋ, ਸਾਊਥ ਏਸ਼ੀਆ ਸੈਕਸ਼ਨ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਇਸ ਮਿਊਜ਼ੀਅਮ ਦੇ ਵਿੱਚ, ਜਿੱਥੇ ਸਾਊਥ ਈਸਟ ਏਸ਼ੀਆ ਤੋਂ ਜਾਂ ਸਾਊਥ ਏਸ਼ੀਆ ਤੋਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਨਾਂ ਨੇ ਲੈ ਕੇ ਆਂਦੀਆਂ ਹੋਈਆਂ। ਤੁਸੀਂ ਆਹ ਦੇਖ ਸਕਦੇ ਹੋ, ਜਿਵੇਂ ਨਟਰਾਜ ਦੀ ਮੂਰਤੀ ਹੈ, ਇਹ ਵੀ ਚੱਕ ਲਿਆਂਦੀ, ਪੁਰਾਣੀਆਂ ਚੀਜ਼ਾਂ ਨੇਗੀਆਂ ਹਨਾ, ਇਹ ਬਹੁਤ ਰੇਅਰ ਮਿਲਦੀਆਂ ਨੇਗੀਆਂ ਇੱਥੇ। ਤੇ ਆਹ ਦੇਖੋ ਜਿਹੜੀ ਪੱਥਰ ਦੇ ਉੱਤੇ ਨਕਾਸ਼ੀ ਕੀਤੀ ਹੋਈ ਹੈਗੀ, ਇਹ ਤਾਂ ਦੋਸਤੋ ਕੋਈ ਪੁਰਾਣੇ ਸਮਿਆਂ 'ਚ ਸੀ ਜਿਹੜੇ ਕਰਕੇ ਅੱਜ ਦੇ ਸਮੇਂ ਦੇ ਵਿੱਚ ਇਸ ਤਰੀਕੇ ਦੀ ਜਿਹੜੀ ਨਕਾਸ਼ੀ ਹੈਗੀ ਉਹ ਨਹੀਂ ਹੋ ਸਕਦੀ ਮੇਰੇ ਹਿਸਾਬ ਦੇ ਨਾਲ। ਤੇ ਇਹ ਚੀਜ਼ਾਂ ਸਾਰੀਆਂ ਇਹ ਚੱਕ ਕੇ ਲਿਆਏ। ਇਹ ਹੈਗੀ ਹੈ ਜੀ ਦੁਰਗਾ ਮਾਤਾ ਦੀ ਫੋਟੋ, ਇੱਥੇ ਲਿਖਿਆ ਵੀ ਹੋਇਆ ਹੈਗਾ ਜੀ ਦੁਰਗਾ ਐਜ਼। ਇਹ ਹੈਗੀ ਹੈ ਜੀ 1240 ਤੋਂ 1260 ਦੇ ਵਿੱਚ ਦੀ। ਤੇ ਇਹ ਹੈਗੀ ਹੈ ਜੀ ਟੈਂਪਲ ਡੋਰ ਗਾਰਡੀਅਨ ਦੇ ਨਾਮ ਦੇ ਨਾਲ ਇਹਨੂੰ ਲਿਖਿਆ ਹੋਇਆ। ਤੁਸੀਂ ਸੋਚ ਸਕਦੇ ਹੋ ਕਿ ਕਿਸ ਤਰੀਕੇ ਦੀ ਜਿਹੜੀ ਮੀਨਾਕਾਰੀ ਆ, ਇਹ ਲੱਕੜ ਦੇ ਉੱਤੇ ਮੀਨਾਕਾਰੀ ਕੀਤੀ ਹੋਈ ਆ, ਤੁਸੀਂ ਦੇਖ ਲਓ। ਸੋ ਇਹ ਅੱਜ ਦੇ ਸਮੇਂ 'ਚ ਤਾਂ ਮੈਨੂੰ ਲੱਗਦਾ ਪੋਸੀਬਲ ਹੀ ਹੈ ਨਹੀਂਗਾ। ਸੋ ਬਹੁਤ ਸਾਰੀਆਂ ਅਦਭੁਤ ਚੀਜ਼ਾਂ ਨੇ ਜਿਹੜੀਆਂ ਇਹ ਚੱਕ ਲਿਆਏ ਨੇਗੇ। ਤੇ ਆਹ ਦੇਖੋ ਜੀ ਇੱਕ ਗਵਾਰ ਦਾ, ਤੇ ਤੁਸੀਂ ਸੋਚ ਸਕਦੇ ਹੋਗੇ ਕਿ ਐਦਾਂ ਦੀਆਂ ਚੀਜ਼ਾਂ ਅੱਜ ਦੇ ਸਮੇਂ 'ਚ ਪੋਸੀਬਲ ਹੋਣਗੀਆਂ? ਨਹੀਂ। ਪਰ ਇਹ ਚੀਜ਼ਾਂ ਜੀ ਜਿਹੜੇ ਗੋਰੇ ਨੇ ਉਹ ਚੱਕ ਲਿਆਏ ਨੇਗੇ ਦੁਨੀਆ ਦੇ ਵੱਖ-ਵੱਖ ਥਾਵਾਂ ਤੋਂ ਤੇ ਇੱਥੇ ਇਹਨਾਂ ਨੇ ਪ੍ਰਦਰਸ਼ਨੀ ਦੇ ਲਈ ਲਾਈਆਂ ਹੋਈਆਂ ਨੇਗੀਆਂ। ਸੋ ਬਹੁਤ ਸਾਰਾ ਇਤਿਹਾਸ ਇਹਨਾਂ ਕੋਲੇ ਪਿਆ ਗਾ ਵਿਕਟੋਰੀਆ ਐਂਡ ਅਲਬਰਟ ਮਿਊਜ਼ੀਅਮ ਦੇ ਵਿੱਚ। ਆਹ ਦੇਖੋ ਜੀ, ਲੱਕੜ ਦੀਆਂ ਚੀਜ਼ਾਂ ਦੇ ਉੱਤੇ ਜਿਹੜੀ ਇਹਨਾਂ ਨੇ ਮੀਨਾਕਾਰੀ ਕਰੀ ਹੋਈ ਆ, ਤਰਾਸ਼ੀਆਂ ਹੋਈਆਂ ਚੀਜ਼ਾਂ ਨੇਗੀਆਂ। ਸੋ ਬਹੁਤ ਸਾਰੀਆਂ ਚੀਜ਼ਾਂ ਪਈਆਂ ਨੇਗੀਆਂ ਇੱਥੇ। ਇਹ ਸਾਰਾ ਟੈਕਸਟਾਈਲ ਦਾ ਸੈਕਸ਼ਨ ਹੈਗਾ। ਇਹਦੇ ਵਿੱਚ ਤੁਸੀਂ ਆਹ ਦੇਖੋ, 15ਵੀਂ ਸੈਂਚੁਰੀ ਦੇ ਵਿੱਚ ਇਦਾਂ ਦਾ ਹੁੰਦਾ ਸੀਗਾ। ਇਹ ਆਹ 17ਵੀਂ ਸੈਂਚੁਰੀ ਦੀ ਹੈ ਜੀ ਤੇ ਆਹ ਵੀ 15ਵੀਂ ਸੈਂਚੁਰੀ ਦਾ ਹੈਗਾ ਜਿਹੜਾ ਪੀਸ ਪਿਆ ਹੈਗਾ। ਸੋ ਇਹ ਬਹੁਤ ਅਦਭੁਤ ਚੀਜ਼ਾਂ ਨੇਗੀਆਂ ਤੇ ਇਹ ਦੁਨੀਆ ਤੇ ਤੁਹਾਨੂੰ ਕਿਤੇ ਹੋਰ ਨਹੀਂ ਦੇਖਣ ਨੂੰ ਮਿਲਣੀਆਂ। ਇਹਨਾਂ ਚੀਜ਼ਾਂ ਨੂੰ ਦੇਖਣ ਲਈ ਤੁਹਾਨੂੰ ਸਿਰਫ ਵਿਕਟੋਰੀਆ ਐਂਡ ਐਲਬਰਟ ਮਿਊਜ਼ੀਅਮ ਦੇ ਵਿੱਚ ਹੀ ਆਉਣਾ ਪਊਗਾ। ਦੇਖੋ ਜਿਵੇਂ ਆ ਗੋਲਡ ਈਅਰਰਿੰਗ ਆ ਗਏ, ਐਦਾਂ ਦੇ ਈਅਰਰਿੰਗ ਹੁੰਦੇ ਸੀਗੇ ਤਾਮਿਲਨਾਡੂ ਤੋਂ ਲੈ ਕੇ ਆਂਦੇ ਹੋਏ 20ਵੀਂ ਸੈਂਚੁਰੀ ਦੇ ਵਿੱਚ। ਜਿਹੜਾ ਮੈਰਿਜ ਨੈਕਲੇਸ ਆ, ਇਹ 19ਵੀਂ ਸੈਂਚੁਰੀ ਦਾ ਗਾ ਤੇ ਇਹ ਮਾਧੁਰੀ ਲਿਖਿਆ ਹੋਇਆ ਇਹਦੇ ਉੱਤੇ, ਇਹ ਮਾਧੁਰੀ ਹੋਣੀ ਆ ਕੋਈ, ਉਹਦਾ ਜਿਹੜਾ ਗੋਲਡ ਨੈਕਲੇਸ ਆ ਉਹ ਲਿਆ ਕੇ ਰੱਖਿਆ ਹੋਇਆ ਹੈਗਾ ਇੱਥੇ। ਸੋ ਇਹ ਬ੍ਰੈਸਲੇਟ ਆ ਜੀ, ਦੇਖੋ ਤੁਸੀਂ ਕਿੰਨੇ ਵਧੀਆ ਤਰੀਕੇ ਦਾ ਜਿਹੜਾ ਬ੍ਰੈਸਲੇਟ ਹੈਗਾ, ਕਿਆ ਬਾਤ ਆ ਜੀ। ਦੋਸਤੋ, ਜਿਹੜੇ ਪੁਰਾਣੇ ਸਮੇਂ ਦੇ ਵਿੱਚ ਮਿਊਜ਼ਿਕ ਵਾਲੇ ਇੰਸਟਰੂਮੈਂਟ ਹੁੰਦੇ ਸੀਗੇ, ਉਹ ਕੁਝ ਇਸ ਤਰੀਕੇ ਦੇ ਹੁੰਦੇ ਸੀਗੇ। ਇਹ ਤਾਂ ਚਲੋ ਤਬਲਾ ਅੱਜ ਵੀ ਚੱਲਦਾ ਹੈਗਾ, ਤੂੰਬਾ, ਸਰੋਦ ਤੇ ਬਿਨ ਸਤਾਰ, ਜਿਵੇਂ ਬਿਨ ਸਤਾਰ ਪਈ ਹੈਗੀ, ਸਰੰਗੀ ਹੋ ਗਈ, ਇਹ ਸਭ ਵਿਲੱਖਣ ਚੀਜ਼ਾਂ ਨੇਗੀਆਂ। ਇਹ ਵੀ ਇਹਨਾਂ ਨੇ ਚੱਕ ਲਿਆਂਦੀ ਹੈ। ਇਹਨਾਂ ਦੇ ਵਿੱਚੋਂ ਕੋਈ 1865 ਦੀ ਬਣੀ ਹੋਈ ਹੈ, ਕੋਈ 1870 ਦੀ ਬਣੀ ਹੋਈ ਹੈਗੀ। ਫਾਈਨਲੀ ਦੋਸਤੋ, ਆਪਾਂ ਉਸ ਚੀਜ਼ ਦੇ ਉੱਤੇ ਆ ਚੁੱਕੇ ਹਾਂ ਜਿਹੜਾ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਸੀਗਾ, ਤੁਹਾਡੇ ਸਾਰਿਆਂ ਤੱਕ ਸ਼ੇਅਰ ਕਰਨ ਦਾ, ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜੀ ਪੋਸ਼ਾਕ ਸੀਗੀ ਤੇ ਉਹਨਾਂ ਦਾ ਸਿੰਘਾਸਣ ਸੀਗਾ, ਉਹ ਇੱਥੇ ਸੀਗਾ, ਪਰ ਸਿੰਘਾਸਣ ਨੂੰ ਇੱਥੋਂ ਮੂਵ ਕਰਕੇ ਇੱਕ ਹੋਰ ਡਿਫਰੈਂਟ ਮਿਊਜ਼ੀਅਮ ਦੇ ਵਿੱਚ ਲੈ ਕੇ ਜਾਇਆ ਗਿਆ ਹੈਗਾ। ਬਟ ਇਸ ਸਮੇਂ ਇੱਥੇ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਪੋਸ਼ਾਕ ਹੈਗੀ, ਉਹ ਪਈ ਹੈਗੀ। ਤੇ ਮੈਂ ਹੁਣ ਤੁਹਾਨੂੰ ਦਿਖਾਉਣਾ ਮਹਾਰਾਜਾ ਰਣਜੀਤ ਸਿੰਘ ਜੀ ਦੀ ਪੋਸ਼ਾਕ। ਇਹ ਆ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਪੋਸ਼ਾਕ ਤੇ ਇਹ ਆ ਜੀ ਨਾਲ ਅਕਾਲੀ ਟਰਬਨ ਤੇ ਇਹ ਆ ਜੀ ਸਿੰਘਾਸਣ, ਜਿਹੜਾ ਕਿ ਫਿਲਹਾਲ ਤੌਰ ਦੇ ਉੱਤੇ ਵੈਲਸ ਕਲੈਕਸ਼ਨ ਲੰਡਨ ਦੇ ਵਿੱਚ ਰੱਖਿਆ ਗਿਆ ਹੈਗਾ 10 ਅਪ੍ਰੈਲ ਤੋਂ 20 ਅਕਤੂਬਰ 2024 ਤੱਕ। 1850 ਤੋਂ ਲੈ ਕੇ ਦੋਸਤੋ 1900 ਤੱਕ ਜਿਹੜਾ ਬ੍ਰਿਟਿਸ਼ ਤੇ ਇੰਡੀਆ ਦਾ ਜਿਹੜਾ ਟ੍ਰੇਡ ਸੀਗਾ, ਉਹ ਸ਼ੁਰੂ ਹੋ ਚੁੱਕਿਆ ਸੀਗਾ ਕਲਕੱਤਾ, ਮਦਰਾਸ ਤੇ ਬੰਬੇ ਵਰਗੇ ਸ਼ਹਿਰਾਂ ਦੇ ਵਿੱਚ। ਤੇ ਉਹ ਟ੍ਰੇਡ ਦੇ ਬਹਾਨੇ ਜਿਹੜੀਆਂ ਚੀਜ਼ਾਂ ਲੁੱਟੀਆਂ ਜਾਂਦੀਆਂ ਸੀਗੀਆਂ, ਉਹ ਕੁਝ ਇਸ ਤਰੀਕੇ ਦੇ ਗਹਿਣੇ ਜਾਂ ਔਰਨਾਮੈਂਟ ਹੁੰਦੇ ਸੀ ਜਾਂ ਪੇਂਟਿੰਗਸ ਹੁੰਦੀਆਂ ਜਾਂ ਕੋਈ ਵੀ ਜਿਹੜੀ ਵਿਲੱਖਣ ਚੀਜ਼ ਸੀਗੀ, ਉਹ ਹੁੰਦੀ ਸੀਗੀ। ਆਹ ਜਿਵੇਂ ਆਇਲ ਪੇਂਟਿੰਗ ਕੀਤੀ ਹੋਈ ਆ, ਇੱਕ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲਗਾਈ ਹੁੰਦੀ ਸੀਗੀ ਉਸ ਸਮਿਆਂ ਦੇ ਵਿੱਚ, ਜਿੱਥੋਂ ਇਹ ਚੱਕ ਕੇ ਲੈ ਕੇ ਆਂਦੀ ਹੈ। ਦੋਸਤੋ, ਇਹ ਆ ਜੀ ਕੁਝ ਜੰਗ ਦੇ ਮੈਦਾਨ ਦੀਆਂ ਵਸਤੂਆਂ ਜਿਹੜੀਆਂ ਮੁਗਲ ਸਲਤਨਤ ਦੇ ਨਾਲ ਸੰਬੰਧ ਰੱਖਦੀਆਂ ਨੇਗੀਆਂ। ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਦੋਸਤੋ, ਜਿਹੜਾ ਟੀਪੂ ਸੁਲਤਾਨ ਆ, ਉਹਦਾ ਵੀ ਨਾਮ ਦਾ ਜ਼ਿਕਰ ਅਕਸਰ ਆਉਂਦਾ ਗਾ। ਤੇ ਮੈਂ ਇਸ ਵਕਤ ਜੀ ਵਿਕਟੋਰੀਆ ਐਂਡ ਐਲਬਰਟ ਮਿਊਜ਼ੀਅਮ ਦੇ ਵਿੱਚ ਖੜ੍ਹਾ। ਇੱਥੇ ਮੈਨੂੰ ਟੀਪੂ ਸੁਲਤਾਨ ਦੀ ਜਿਹੜੀ ਕਿਰਪਾਨ ਆਗੀ, ਉਹਦਾ ਪਿਸਟਲ ਸੀਗਾ, ਉਹ ਮਿਲਿਆ ਇੱਥੇ। ਉਹ ਤੁਹਾਨੂੰ ਦਿਖਾਉਣਾ ਮੈਂ ਕਿਸ ਤਰੀਕੇ ਦਾ ਗਾ। ਜਿਹੜੀ ਆਹ ਕਿਰਪਾਨ ਆ ਜੀ, ਤੁਸੀਂ ਦੇਖ ਸਕਦੇ ਹੋਗੇ, ਇਹ ਟੀਪੂ ਸੁਲਤਾਨ ਦੀ ਹੈ ਜੀ ਤੇ ਇਹ ਇੱਥੇ ਰੱਖੀ ਹੋਈ ਆ। ਜਿਹੜੇ ਉਹ ਸਾਹਮਣੇ ਪਿਸਟਲਸ ਪਏ ਨੇਗੇ, ਇਹ ਪਿਸਟਲਸ ਹੈਗੇ ਨੇ ਜੀ ਟੀਪੂ ਸੁਲਤਾਨ ਦੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਟੀਪੂ ਸੁਲਤਾਨ ਪਿਸਟਲ ਲਿਖਿਆ ਹੋਇਆ ਜੀ, ਟਾਈਗਰ ਐਂਡ ਥਰੋਨ ਲਿਖਿਆ ਹੋਇਆ, ਕਾਸਕਟ ਲਿਖਿਆ ਹੋਇਆ, ਬਹੁਤ ਸਾਰੀਆਂ ਚੀਜ਼ਾਂ ਨੇਗੀਆਂ। ਇਹ ਖਜ਼ਾਨਾ ਗਾ ਜੀ ਸ਼ਾਹਜਹਾਨ ਤੇ ਔਰੰਗਜ਼ੇਬ ਦਾ, ਜੋ ਕਿ ਮੁਗਲ ਸਲਤਨਤ ਦੇ ਬਾਦਸ਼ਾਹ ਰਹੇ ਨੇ ਕਿਸੇ ਸਮੇਂ ਦੇ ਉੱਤੇ। ਜਿਹੜੀ ਇਹ ਕਿਰਪਾਨ ਆ ਜੀ, ਇਹ ਹੈਗੀ ਆ ਸ਼ਾਹਜਹਾਨ ਦੀ ਕਿਰਪਾਨ। ਤੇ ਜਿਹੜੀ ਇਹ ਕਿਰਪਾਨ ਆ ਜੀ, ਇਹ ਹੈਗੀ ਹੈਗੀ ਦਾਰਾ ਸ਼ੋਖ ਦੀ। ਜਿਹੜਾ ਦਾਰਾ ਸ਼ੋਖ ਸੀਗਾ ਦੋਸਤੋ, ਉਹ ਉੱਤਰਾਧਿਕਾਰੀ ਬਣਾਉਣਾ ਚਾਹੁੰਦਾ ਸੀ, ਜਿਹੜਾ ਸ਼ਾਹਜਹਾਨ ਦਾ ਸਭ ਤੋਂ ਵੱਡਾ ਮੁੰਡਾ ਸੀਗਾ, ਪਰ ਔਰੰਗਜ਼ੇਬ ਉਹਨੂੰ ਮਾਰ ਕੇ ਧੋਖੇ ਦੇ ਨਾਲ ਜਿਹੜਾ ਉਹਨੇ ਤਖਤ ਹਾਸਲ ਕਰ ਲਿਆ ਸੀਗਾ। ਸੋ ਇਹ ਖਜ਼ਾਨਾ ਗਾ ਜੀ ਮੁਗਲ ਸਲਤਨਤ ਦੇ ਨਾਲ।
ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਦਾ ਦ੍ਰਿਸ਼, ਜਿਹੜਾ ਕਿ 1818 ਤੋਂ 99 ਤੱਕ ਬਣਾਇਆ ਗਿਆ ਸੀਗਾ ਤੇ 1854 ਇੱਥੇ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਹੈਗਾ ਜਿਹੜਾ ਇਹ ਦ੍ਰਿਸ਼। ਤੇ ਆਹ ਹੈਗਾ ਜੀ ਦਰਬਾਰ ਸਾਹਿਬ ਦਾ ਬਾਹਰੀ ਦ੍ਰਿਸ਼ ਗੋਲਡਨ ਟੈਂਪਲ ਦਾ ਜੀ। 1854 ਦੇ ਵਿੱਚ ਕੁਝ ਇਸ ਤਰੀਕੇ ਦਾ ਦਿਖਦਾ ਸੀਗਾ। ਤੇ ਇਹ ਆ ਜੀ ਆਪਣਾ ਬੁੰਗਾ ਸਾਹਿਬ, ਜਿਹਨੂੰ ਆਪਾਂ ਅਕਾਲੀ ਬੁੰਗਾ ਕਹਿ ਦਿੰਦੇ ਆਂਗੇ, ਅਕਾਲੀਆਂ ਦਾ ਟਾਵਰ। ਇੱਥੇ ਲਿਖਿਆ ਹੋਇਆ ਜੀ ਦਾ ਅਕਾਲੀ ਟਾਵਰ ਆਫ ਅੰਮ੍ਰਿਤਸਰ ਪੰਜਾਬ। ਦੋਸਤੋ, ਲੰਡਨ ਸ਼ਹਿਰ ਬਹੁਤ ਜ਼ਿਆਦਾ ਸੋਹਣਾ ਗਾ। ਇੱਥੇ ਅੰਗਰੇਜ਼ਾਂ ਨੇ ਬਹੁਤ ਪੁਰਾਣੇ ਸਮੇਂ ਤੋਂ ਇਹਨੂੰ ਸੰਭਾਲ ਕੇ ਰੱਖਿਆ ਹੋਇਆ ਸ਼ਹਿਰ ਨੂੰ। ਤੇ ਜਿਹੜੇ ਇਹ ਗੋਰੇ ਨੇਗੇ ਦੋਸਤੋ, ਇਹਨਾਂ ਨੇ ਪੂਰੀ ਦੁਨੀਆ ਦੇ ਉੱਤੇ ਰਾਜ ਕੀਤਾ ਗਾ। ਸੋ ਵੱਖ-ਵੱਖ ਜਗ੍ਹਾ ਤੋਂ ਇਹਨਾਂ ਨੇ ਬਹੁਤ ਸਾਰੇ ਜਿਹੜੀ ਚੀਜ਼ਾਂ ਨੇ ਉਹ ਚੋਰੀ ਕਰਕੇ ਇੱਥੇ ਲਿਆਂਦੀਆਂ ਹੋਈਆਂ, ਤੇ ਚੋਰੀ ਕਹਿ ਲਓ, ਚੱਕ ਕੇ ਕਹਿ ਲਓ, ਧੋਖਾਧੜੀ ਕਹਿ ਲਓ, ਰਾਜ ਕੀਤਾ ਬਾਈ, ਚੱਕ ਕੇ ਤਾਂ ਲਿਆਉਣਗੇ, ਹਨਾ। ਸੋ ਬਹੁਤ ਸਾਰੀ ਚੀਜ਼ਾਂ ਇਸ ਮਿਊਜ਼ੀਅਮ ਦੇ ਅੰਦਰ ਰੱਖੀਆਂ ਹੋਈਆਂ ਨੇ, ਦੇਖ ਕੇ ਬਹੁਤ ਵਧੀਆ ਲੱਗਿਆ। ਪਰ ਬਹੁਤ ਸਾਰੀ ਚੀਜ਼ਾਂ ਸੀਗੀਆਂ ਜਿਹੜੀਆਂ ਹੈ ਨਹੀਂ ਸੀਗੀਆਂ ਇੱਥੇ ਦੇਖਣ ਦੇ ਲਈ। ਠੀਕ ਹੈ ਜੀ। ਸੋ ਹੋਰ ਦੱਸੋ ਜੀ ਸਾਰਿਆਂ ਨੂੰ। ਗੁੱਡ ਬਾਏ। ਤੇ ਕੱਲ ਵੀ ਇਹਨੇ ਬਹੁਤ ਸੇਵਾ ਕਰੀ ਸਾਡੀ, ਤੇ ਅੱਜ ਵੀ ਮੈਕੜੀ ਦੇ ਉੱਤੇ ਸਪੈਸ਼ਲ ਲੈ ਆਇਆ, ਕਹਿੰਦਾ ਨਹੀਂ, ਖਿੱਚ ਕੇ ਲੈ ਕੇ ਆਇਆ ਅੱਜ। ਇਹ ਕਹਿੰਦਾ ਤੈਨੂੰ ਖਵਾ ਖਵਾ ਕੇ ਹੋਰ ਮੋਟਾ ਕਰ ਦੇਣਾ, ਤੇਰਾ ਢਿੱਡ ਹੋਰ ਕੱਢ ਦੇਣਾ।
ਆਲੂ ਖਵਾਈਏ ਮੈਂ ਕਿਹਾ ਤੁਹਾਨੂੰ।
ਸੋ ਲਓ ਜੀ, welcome. ਹਾਂਜੀ ਰਿਪਨ, ਕੀ ਹਾਲ ਨੇ
ਸ਼ੁਕਰੀਆ ਜੀ, ਸ਼ੁਕਰੀਆ ਤੁਹਾਡਾ।
ਬਾਈ? ਤੁਸੀਂ ਸਾਰਿਆਂ ਨੂੰ ਐ ਕੁੱਟ-ਕੁੱਟ ਕੇ ਖਵਾਉਂਦੇ ਹੋਗੇ?
ਹਾਂਜੀ, ਸਾਰਿਆਂ ਨੂੰ ਕੁੱਟ-ਕੁੱਟ ਕੇ, ਸਾਡੇ ਰਿਵਾਜ ਆ ਕੁੱਟ ਕੇ ਖਵਾਉਣ।
ਅਸੀਂ ਚਾਹੁੰਦੇ ਵੀ ਸਾਰੇ ਮੋਟੇ ਹੋ ਜਾਣ, ਪਰ ਅਸੀਂ ਨਾ ਹੋਈਏ।
ਤੁਸੀਂ ਤਾਂ ਕੀਟੋ ਕਰਕੇ ਪਤਲੇ ਹੋ ਜਾਣਾ, ਤੇ ਮੇਰੇ ਵਰਗੇ ਤਾਂ ਕੀ ਹੋਊਗਾ ਜਿਹਦੇ ਕੋਲ time.
No more keto.
No more.
No more keto.
10,000, 20,000 steps a day.
15,000 steps.
15 kilometre daily ਤੁਰਦੇ ਆ।
Okay, 15 kilometre ਦੇ ਡੇਲੀ ਤੁਰਦੇ ਨੇ। ਸੋ ਹੁਣ ਕੁਝ ਖਾ ਪੀ ਲਈਏ ਜੀ ਫਰੀ ਦਾ।
ਐ ਨਹੀਂ ਕਹਿੰਦੇ ਹੁੰਦੇ।
ਚਲੋ, ਗੁੱਡ ਬਾਏ। ਤੇ ਇਸ ਵਕਤ ਮੈਂ ਖੜਾ ਜੀ ਹੈਰੋਡਸ ਰੋਡ ਦੇ ਉੱਤੇ, ਜਿਹੜੀ ਕਿ ਦੁਨੀਆ ਦੀ ਮਸ਼ਹੂਰ ਰੋਡਾਂ ਦੇ ਵਿੱਚੋਂ ਇੱਕ ਰੋਡ ਆ, ਕਿਉਂਕਿ ਜਿਹੜਾ ਤੁਸੀਂ ਮੇਰੇ ਪਿੱਛੇ ਮਾਲ ਦੇਖ ਰਹੇ ਹੋਗੇ, ਇਹ ਮਾਲ ਜਿਹਦੇ ਵਿੱਚ ਗੁੱਚੀ, ਪ੍ਰਾਡਾ ਵਰਗੇ ਜਿਹੜੇ ਬ੍ਰਾਂਡ ਨੇ ਨਾ, ਉਹਨਾਂ ਨੂੰ ਬਹੁਤ ਲੋ ਲੈਵਲ ਦਾ ਬ੍ਰਾਂਡ ਸਮਝਿਆ ਜਾਂਦਾ ਅਕੋਰਡਿੰਗ ਟੂ ਯੂਕੇ ਕਮਿਊਨਿਟੀ, ਕਿਉਂਕਿ ਜਿਹੜੇ ਰਿਚ ਬੰਦੇ ਨੇ ਉਹਨਾਂ ਲਈ ਹੋਰ ਵੀ ਜਿਹੜੇ ਅਲੱਗ ਤੋਂ ਬ੍ਰਾਂਡ ਨੇ ਉਹ ਬਣਾਏ ਹੋਏ ਨੇਗੇ। ਲਓ ਜੀ, ਗੁੱਚੀ ਦੇ ਬ੍ਰਾਂਡ ਨੂੰ ਇੱਥੇ ਬਿਲਕੁਲ ਲੋ ਲੈਵਲ ਦਾ ਬ੍ਰਾਂਡ ਸਮਝਿਆ ਜਾਂਦਾ। ਮਾਲ 'ਚ ਜਿਹੜੀਆਂ ਟਾਈਆਂ ਨੇ ਦੋਸਤੋ, ਇਹ ਘੱਟੋ ਘੱਟ ਵੀ 40-40 ਹਜ਼ਾਰ ਰੁਪਏ ਦੀ ਇੱਕ ਟਾਈ ਆ। ਤੁਸੀਂ ਦੇਖ ਸਕਦੇ ਹੋ ਜਿਹੜੀ ਆ ਟਾਈ ਹੈ, 40,000 ਰੁਪਏ ਦੀ ਟਾਈ ਹੈਗੀ ਇੱਥੇ। ਦੁਨੀਆ ਦੇ ਇੱਕ ਹੋਰ ਮਸ਼ਹੂਰ ਬ੍ਰਾਂਡ ਲੂਈ ਵਟਾਉਣ ਦੇ ਵੱਲ। ਐਦਾਂ ਰੱਖ ਰੱਖਿਆ ਹੀਰਿਆਂ ਦੇ ਹਾਰ ਇਹਨਾਂ ਨੇ ਸ਼ੀਸ਼ਿਆਂ ਦੇ ਵਿੱਚ ਜੜ ਕੇ। ਇਹਨਾਂ ਦੀ ਤਕਰੀਬਨ ਕੀਮਤ 15-15, 20-20 ਲੱਖ ਰੁਪਏ ਹੋਣੀ ਹੈਗੀ ਕੱਲੇ ਕੱਲੇ ਆਈਟਮ ਦੀ। ਤੁਸੀਂ ਆਹ ਦੇਖੋ ਇਹਨਾਂ ਨੇ ਕਿਵੇਂ ਆ ਸੂਟ ਕੇਸ ਇਹਨਾਂ ਦਾ ਪੈਟ ਜਿਹੜਾ ਬਾਕਸ ਹੈਗਾ, ਇਹ ਅਕਸਰ ਤੁਸੀਂ ਹਰ ਜਗ੍ਹਾ ਦੇ ਉੱਤੇ ਦੇਖ ਸਕਦੇ ਹੋਗੇ। ਤੇ ਆਹ ਤੁਸੀਂ ਦੇਖੋ ਕਿੱਦਾਂ ਕਿੱਦਾਂ ਦੇ ਜਿਹੜੇ ਬਰੀਕ ਬਰੀਕ ਡਿਜ਼ਾਈਨ ਜਿਹੇ ਨੇ, ਛੋਟੀਆਂ ਛੋਟੀਆਂ ਚੀਜ਼ਾਂ ਨੇ, 20-20 ਲੱਖ ਰੁਪਏ ਦੀਆਂ, 30-30 ਲੱਖ ਰੁਪਏ ਦੀਆਂ ਇੱਥੇ ਸੇਲ ਹੁੰਦੀਆਂ। ਜਿਹੜੀਆਂ ਪਤਲੀਆਂ ਪਤਲੀਆਂ ਚੈਨਾਂ ਜਿਹੀਆਂ ਪਈਆਂ ਨੇ ਨਾ, ਇਹ 8-8 ਹਜ਼ਾਰ ਪਾਉਂਡ ਦੀਆਂ ਨੇਗੀਆਂ। ਤੁਸੀਂ ਦੇਖ ਲਓ, ਇਹ ਮੇਲਿਆਂ 'ਚ 10-10 ਰੁਪਏ ਦੀਆਂ ਮਿਲ ਜਾਂਦੀਆਂ ਨੇਗੀਆਂ ਇੰਡੀਆ ਦੇ ਵਿੱਚ, ਪਰ ਇੱਥੇ ਇਹ ਤੁਸੀਂ ਦੇਖ ਸਕਦੇ ਹੋ 8000 ਪਾਉਂਡ, ਮਤਲਬ 8-8 ਲੱਖ ਰੁਪਏ ਦੀ ਇੱਕ ਚੇਨ ਆ ਗਈ। ਚੱਲੇ ਹਾਂ ਜੀ ਆਪਾਂ ਪਰਫਿਊਮ ਹਾਲ ਦੇ ਵੱਲ, ਜਿੱਥੇ ਦੁਨੀਆ ਦੇ ਮਸ਼ਹੂਰ ਜਿਹੜੇ ਪਰਫਿਊਮਸ ਨੇਗੇ ਉਹ ਪਏ ਨੇਗੇ ਤੇ ਕਾਫੀ ਤਰੀਕੇ ਦੇ ਜਿਹੜੇ ਬ੍ਰਾਂਡਸ ਨੇ ਇੱਥੇ ਅਵੇਲੇਬਲ ਨੇ। ਮੈਨਕਰਾ ਹੋ ਗਿਆ, ਸ਼ਨੈਲ ਹੋ ਗਿਆ, ਟੌਮ ਫੋਰਡ ਹੋ ਗਿਆ, ਐਮੋਗ ਹੋ ਗਿਆ, ਕਾਰਟੀਅਰ ਹੋ ਗਿਆ ਤੇ ਹੋਰ ਬਹੁਤ ਚੀਜ਼ਾਂ ਨੇਗੇ ਜਿਹੜੀਆਂ ਇੱਥੇ ਹੈਗੀਆਂ ਨੇ। ਬਹੁਤ ਸਾਰੇ ਬ੍ਰਾਂਡਸ ਨੇਗੇ, ਤੁਸੀਂ ਦੇਖ ਸਕਦੇ ਹੋ। ਉਹ ਪੂਰੀ ਦੁਨੀਆ ਦੇ ਮਹਿੰਗੇ ਬ੍ਰਾਂਡ ਦੇ ਵਿੱਚੋਂ ਨੀਟੋ ਵੀ ਇੱਕ ਬ੍ਰਾਂਡ ਹੈਗਾ ਜਿਹੜਾ ਬਹੁਤ ਜ਼ਿਆਦਾ ਫੇਮਸ ਬ੍ਰਾਂਡ ਹੈਗਾ। ਸੋ ਇਹਦਾ ਪਰਫਿਊਮ ਆ, ਮੈਂ ਪੁੱਛਿਆ ਕਿ ਜਿਹੜਾ ਇਹ ਵਾਲਾ ਪਰਫਿਊਮ ਹੈਗਾ, ਇਹ ਦੋਸਤੋ ਹੈਗਾ 70,000 ਰੁਪਏ ਦਾ। ਤੁਸੀਂ ਦੇਖ ਸਕਦੇ ਹੋ, ਛੋਟੀ ਜਿਹੀ ਬੋਤਲ ਆ ਗਈ ਇਹ। ਇਹ ਹੈਗੀ ਆ ਮੈਨੂੰ ਲੱਗਦਾ 50 ml ਦੀ ਹੈਗੀ, ਪਰ ਇਹ 70,000 ਰੁਪਏ ਦੀ ਹੈਗੀ ਇੱਥੇ ਜੀ। ਬਹੁਤ ਘੁੰਮ ਲਏ ਹੁਣ ਦੁਨੀਆ ਦੇ ਮਹਿੰਗੇ ਬ੍ਰਾਂਡ ਤੇ ਹੁਣ ਆਪਾਂ ਕਰਨ ਲੱਗੇ ਹਾਂ ਜੀ ਐਗਜ਼ਿਟ। ਆ ਮੈਂ ਦੇਖਿਆ ਇੱਥੇ ਬ੍ਰਾਂਡਾਂ ਦਾ ਹਾਲ ਕੋਈ ਨਹੀਂ ਹੈਗਾ, ਐਦਾਂ ਬ੍ਰਾਂਡ ਸਿੱਟੇ ਪਏ ਨੇ, ਗੁੱਚੀ, ਅਰਮਾਨੀ, ਪਰਾਡਾ, ਇਹ ਉਹ, ਡਿਓਰ ਡਿਊਰ, ਪਤਾ ਨਹੀਂ ਕਿਹੜੇ ਕਿਹੜੇ। ਸੋ ਉਸ ਲੈਵਲ ਦੀ ਗੱਲਬਾਤ ਇਹਨਾਂ ਦੀ ਹੈ ਨਹੀਂ ਇੱਥੇ ਇੰਗਲੈਂਡ ਦੇ ਵਿੱਚ ਇਹਨਾਂ ਬ੍ਰਾਂਡਾਂ ਦੀ। ਇਹਨਾਂ ਨੂੰ ਲੋ ਲੈਵਲ ਦੇ ਬ੍ਰਾਂਡ ਹੀ ਸਮਝਿਆ ਜਾਂਦਾ ਹੈਗਾ। ਤੇ ਜਿਹੜੇ ਪ੍ਰਾਈਸ ਨੇ ਆਬਵੀਅਸਲੀ ਤੁਹਾਨੂੰ ਪਤਾ ਹੀ ਆ। ਮੈਂ ਤੁਹਾਨੂੰ ਹੁਣ LV ਵਗੈਰਾ ਦਿਖਾ ਕੇ ਹਟਿਆ, ਇੱਕ ਬਰੀਕ ਜਿਹੀ ਚੈਨ ਜਿਹੜੀ ਮੇਲੇ 'ਚ 15 ਰੁਪਏ ਦੀ ਮਿਲ ਜਾਂਦੀ ਆ, ਉਹ ਇੱਥੇ 8000 ਪਾਉਂਡ ਦੀ ਆ। ਸੋ 8000 ਪਾਉਂਡ ਰਫਲੀ 8 8.5 ਲੱਖ ਰੁਪਈਆ ਹੋ ਚੁੱਕਿਆ ਹੈਗਾ। ਲਓ ਜੀ, ਆ ਖੜਿਆ Punjabi travel couple. Welcome ਜੀ, welcome.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਦੱਸੋ ਕੀ ਹਾਲ ਚਾਲ ਨੇ? ਠੀਕ ਹੈ ਖੁਸ਼ੀ?
ਅਸੀਂ ਆ ਰੇਹੜੀ ਤੋਂ ਇਧਰੋਂ ਫੂਡ ਆਰਡਰ ਕੀਤਾ ਜੀ।
ਰੇਹੜੀ ਦਾ ਫੂਡ ਆਰਡਰ ਕੀਤਾ?
ਹਾਂਜੀ, ਤੇ
ਕੀ ਕੀ ਆਰਡਰ ਕਰ ਰਹੇ ਹੋ ਤੁਸੀਂ?
ਅਸੀਂ ਉਹ ਜਿੱਦਾਂ ਕਿ ਤੁਹਾਨੂੰ ਪਤਾ ਹੈ ਵੀ ਇੰਡੀਆ 'ਚ ਰਹਿਣ ਵਾਲੇ ਹਾਂ, ਅਸੀਂ ਰੇਹੜੀਆਂ ਤੋਂ ਹੀ ਉੱਥੇ ਖਾਂਦੇ ਹਾਂ ਤੇ ਹੁਣ ਸਾਨੂੰ ਰੇਹੜੀ ਇੱਥੇ ਵਧੀਆ ਲੱਗੀ ਤੇ ਅਸੀਂ ਆਖਿਆ ਵੀ ਰੇਹੜੀ ਤੋਂ ਹੀ ਇੱਥੇ ਆਰਡਰ ਕਰਨਾ ਹੈਗਾ ਫੂਡ।
ਠੀਕ ਹੈ, ਰੇਹੜੀ ਤੋਂ ਇਲਾਵਾ ਮੈਨੂੰ ਲੱਗਦਾ ਆਪਾਂ ਮੈਕਡੀ ਵਗੈਰਾ ਚੱਲਦੇ ਆ, ਮੈਕਡੀ ਦੇ ਵਿੱਚ ਕੁਝ ਖਾਣੇ ਪੀਣੇ ਆਂਗੇ, ਉੱਥੇ ਮਿਲਦੇ।
ਨਹੀਂ ਭਾਈ, ਅਸੀਂ ਸਾਡਾ ਸੱਭਿਆਚਾਰ ਨਹੀਂ ਭੁੱਲ ਸਕਦੇ, ਰੇਹੜੀ ਤੋਂ ਜ਼ਰੂਰ ਖਾਣਾ ਹੈਗਾ।
ਚੱਲ ਸੱਭਿਆਚਾਰ ਅੱਜ ਭੁਲਾ ਦਿੰਦੇ ਆ, ਹੁਣ ਆਪਾਂ ਮੈਕਡੀ ਚੱਲਦੇ ਆ। ਠੀਕ ਹੈ, ਮੈਕਡੀ ਜਾ ਕੇ ਖਾਂਦੇ ਆ ਕੁਝ। ਚਲ ਆ ਜਾਓ ਫਿਰ ਮੇਰੇ ਨਾਲ।
ਤੇ ਬਾਕੀ ਆਏ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, Punjabi Travel Couple ਨੂੰ ਦੇਖਣ ਵਾਲੇ ਸਾਰੇ ਜਿੰਨੇ ਦੇਖ ਰਹੇ ਹੋ।
ਮੈਨੂੰ ਲੱਗਦਾ ਪ੍ਰਮੋਸ਼ਨ ਮੈਨੂੰ ਕਰਾਉਣੀ ਪੈਣੀ ਹੈ ਬਾਈ, ਸਾਨੂੰ ਦੋਨਾਂ ਨੂੰ ਦੇਖ ਲਿਆ ਕਰੋ, ਠੀਕ ਹੈ?
ਤੇ ਨਹੀਂ ਨਹੀਂ, ਇਹ ਬਾਈ ਮੁੰਡੇ ਨੂੰ, ਇਹਨੂੰ ਵੀ Punjabi Tourist ਨੂੰ ਵੀ ਦੇਖਿਆ ਕਰੋ ਤੇ ਵਧੀਆ ਮੁੰਡਾ ਵਲੌਗ ਬਣਾਉਂਦਾ ਤੇ ਦੁਨੀਆ ਘੁੰਮਦਾ ਨਾਲ ਨਾਲ ਜਿਵੇਂ ਅਸੀਂ ਘੁੰਮਦੇ ਆ। ਚਲ ਹਾਸਾ ਮਜ਼ਾਕ ਦਾ ਇੱਕ ਥਾਂ ਰਹਿ ਗਿਆ ਹੈ ਨਾ। ਚਲੋ ਖਾਣੇ ਪੀਣੇ ਆ ਜੀ ਫਿਰ।
ਬਿਲਕੁਲ ਬਿਲਕੁਲ ਬਿਲਕੁਲ। ਖੁਸ਼ੀ ਅੱਜ ਮੈਨੂੰ ਢਿੱਲੀ ਜਿਹੀ ਲੱਗ ਰਹੀ ਹੈ, ਕੀ ਚੱਕਰ ਹੈਗਾ ਖੁਸ਼ੀ?
I'm tired.
ਟਾਇਰਡ ਕਾਹਤੋਂ, ਕੀ ਹੋ ਗਿਆ?
ਉਹ ਲੰਡਨ 'ਚ ਤੁਰਨਾ ਬਾਹਲਾ ਪੈਂਦਾ ਨਾ, ਤਾਂ ਕਰਕੇ ਹੋ ਜਾਂਦਾ।
ਠੀਕ ਹੈ, ਠੀਕ ਹੈ।
ਲਓ ਜੀ, ਬਹੁਤ ਕੁਝ ਖਾ ਪੀ ਲਿਆ ਤੇ ਬਹੁਤ ਕੁਝ ਘੁੰਮ ਲਏ ਇਹਨਾਂ ਦੇ ਨਾਲ, ਤੇ ਹੁਣ ਮੇਰਾ ਬਰਮਿੰਘਮ ਜਾਣ ਦਾ ਸਮਾਂ ਹੋ ਚੁੱਕਿਆ, ਹੁਣ ਹੋਰ ਸਮਾਂ ਇਜਾਜ਼ਤ ਨਹੀਂ ਦਿੰਦਾ। ਠੀਕ ਹੈ ਜੀ, ਤੁਹਾਡਾ thank you ਸਾਰਿਆਂ ਦਾ, ਧੰਨਵਾਦ ਬਹੁਤ ਬਹੁਤ।
ਜੀ। ਸ਼ੁਕਰੀਆ ਤੁਹਾਡਾ ਜੀ, ਮਿਲਾਂਗੇ ਫਿਰ ਕਦੇ ਜ਼ਿੰਦਗੀ 'ਚ।
ਮਿਲਦੇ ਹਾਂ ਜੀ ਦੁਬਾਰਾ ਫਿਰ। ਓਕੇ ਜੀ, okay, bye bye, good bye, okay bye.
Thank you so much, thank you, thank you so much.
So ਆਪਾਂ ਚੱਲੇ ਹਾਂ ਜੀ ਹੁਣ ਬਰਮਿੰਘਮ।
India ਮਿਲਾਂਗੇ।
ਅਸੀਂ ਵੀ ਆ ਰਹੇ ਹਾਂ ਜੀ ਪਿੱਛੇ ਪਿੱਛੇ।
ਆਜੋ ਆਜੋ, ਇਕੱਠੇ ਚੱਲਦੇ ਹਾਂ ਆਪਾਂ।
ਨਹੀਂ, ਅਸੀਂ ਬਰਮਿੰਘਮ ਤੋਂ ਵੀ ਹੋਰ ਉੱਪਰ ਨੂੰ ਜਾਣਾ ਗਾ।
ਤੁਸੀਂ ਮੈਨੂੰ ਲੱਗਦਾ ਕਿੱਥੇ ਜਾਣਾ ਹੁਣ ਨੈਕਸਟ, ਕਿੱਥੇ ਜਾ ਰਹੇ ਹੋ
ਅਸੀਂ ਥੋੜੇ ਦਿਨ ਰੁਕ ਕੇ ਜਾਵਾਂਗੇ, ਇਸ ਕਰਕੇ ਤੁਸੀਂ ਸਾਡੇ ਚੈਨਲ ਤੇ ਆ ਕੇ ਦੇਖ ਲਿਓ। ਇਸ ਕਰਕੇ ਤੁਸੀਂ ਸਾਡੇ ਚੈਨਲ ਤੇ ਆ ਕੇ ਦੇਖ ਲਿਓ।
ਹੁਣ ਬਾਈ? ਇੱਕ ਇਹ ਠੰਡੇ ਮੁਲਕ 'ਚ ਚੱਲੇ ਨੇ, ਪਤਾ ਕੀ ਗੱਲ ਆ, ਹੁਣ ਇਹਨਾਂ ਦੀ ਗਰਮੀ ਹੈ ਜਿਹੜੀ ਸਹੀ ਨਹੀਂ ਜਾਂਦੀ, ਹੁਣ ਇਹ ਠੰਡੇ ਦੇਸ਼ ਚੱਲੇ ਨੇ।
ਤੇ ਉਹ ਨਾ ਨਾ ਭਰਾਵਾ, ਅਸੀਂ ਪੰਜਾਬ ਰਹਿਣ ਵਾਲੇ ਬੰਦੇ ਆ ਤੇ ਐਵੇਂ ਮੁੜ ਕੇ ਕੋਈ ਵਾਇਰਲ ਕਰ ਦਿੰਦਾ ਕੱਟ ਕੇ ਹੈ।
ਪੰਜਾਬ ਨਹੀਂ, ਲੰਡਨ ਦੀ ਗਰਮੀ।
ਤੇ ਹੁਣ ਇਹ ਚੱਲੇ ਨੇ ਇੱਕ ਦੁਨੀਆ ਦੇ ਠੰਡੇ ਜਿਹੇ ਮੁਲਕ, ਤੇ ਠੰਡੇ ਮੁਲਕ ਦੀਆਂ ਵੀਡੀਓ ਦੇਖਣ ਲਈ ਤੁਹਾਨੂੰ ਪਤਾ Punjabi travel couple Facebook
ਸੋ ਬਣੇ ਰਹਿਓ।
like, share, subscribe. Bye.
Bye.